ਜਿਹੜੇ ਸਾਨੂੰ ਸਿੱਖ ਇਹ ਕਹਿੰਦੇ ਨੇ ਵੀ ਸਿੱਖ ਵਰਤ ਨਹੀਂ ਰੱਖ ਸਕਦਾ, ਉਹ ਸਿੱਖ ਹੀ ਖਾਣ ਸੂਰੇ ਆ। ਵੀ ਉਹ ਸਿੱਖ ਨੇ ਜਿਹੜੇ ਉਹ ਚੰਗਾ ਖਾਣ ਵਾਲੇ ਹੁੰਦੇ ਆ। ਅਸੀਂ ਭਾਈ ਡੱਲੇਵਾਲ ਸਾਹਿਬ, ਜੇ ਸਾਡਾ ਬੰਦਾ ਬੈਠਾ ਹੈ, ਸਾਡੇ ਦੇਸ਼ ਵਾਸਤੇ ਬੈਠਾ ਹੈ, ਸਾਡੇ ਭਲੇ ਵਾਸਤੇ ਬੈਠਾ ਹੈ। ਜੇ ਸਾਡਾ ਬੰਦਾ ਜਾਂਦਾ ਹੈ, ਅਸੀਂ ਜਿੰਨੇ ਬਜ਼ੁਰਗ ਆਂ ਉਹਦੇ ਮਗਰ ਜਾਵਾਂਗੇ। ਅਸੀਂ ਜਿਉਂਦੇ ਨਹੀਂ ਰਹਿਣੇ ਫਿਰ। ਜੇ ਕਿਤੇ ਸਰਕਾਰਾਂ ਨੂੰ ਐ ਹੋਵੇ ਵੀ ਇਹ ਅਸੀਂ ਪਾਰਟੀ ਖਤਮ ਹੋ ਜੂ ਬੰਦਾ ਮਰੇ ਤੋਂ, ਇਹ ਤਾਂ ਸਿੱਖ ਤਾਂ ਖੁੰਬਾਂ ਵਾਂਗੂ ਹੋਰ ਵਧਣਗੇ। ਜਿਹੜੇ ਸਾਨੂੰ ਸਿੱਖ ਇਹ ਕਹਿੰਦੇ ਨੇ ਵੀ ਸਿੱਖ ਵਰਤ ਨਹੀਂ ਰੱਖ ਸਕਦਾ, ਉਹ ਸਿੱਖ ਹੀ ਖਾਣ ਸੂਰੇ ਆ। ਸਾਡੇ ਮਰਨ ਵਰਤ ਉਹਨੇ ਸਾਡੇ ਵਾਸਤੇ ਰੱਖਿਆ ਹੋਇਆ ਹੈ, ਸਾਡੇ ਜਨਤਾ ਵਾਸਤੇ ਰੱਖਿਆ ਹੋਇਆ ਹੈ, ਉਹਨੇ ਆਪਦਾ ਘਰ ਪਾਉਣ ਵਾਸਤੇ ਨਹੀਂ ਰੱਖਿਆ ਹੋਇਆ। ਜਿਹੜੇ ਲੁਕੇ ਬੈਠੇ ਨੇ, ਅੱਡੋ ਅੱਡੀ ਇਹ ਬਣਾਈ ਬੈਠੇ ਨੇ ਜਥੇਬੰਦੀਆਂ। ਸਾਨੂੰ 10 ਮਹੀਨੇ ਹੋ ਗਏ ਸਾਡੇ ਬੰਦੇ ਨੂੰ ਇੱਥੇ ਬੈਠੇ ਨੂੰ, 10 ਮਹੀਨੇ। ਇਹਨਾਂ ਨੇ ਕੋਈ ਐ ਹੁਣ ਕੱਲ੍ਹ ਆਏ ਸੀ ਇਹ ਪਤਾ ਲੈਣ ਆਏ, ਇਹਨਾਂ ਨੇ ਕੋਈ ਗੱਲ ਨਹੀਂ ਇੱਥੇ ਛੇੜੀ। ਉਹ ਦੇਖਣ ਆਉਂਦੇ ਨੇ ਵੀ ਕਾਏ ਦਿਨ ਕੱਟੂਗਾ, ਜੱਸੋ ਨਾ ਕੱਟੂਗਾ, ਫਿਰ ਸੋਨੂੰ ਕੋਈ ਉਹਦੀ ਜਗ੍ਹਾ ਮਿਲ ਜੂਗੀ, ਜਿਹੜੀ ਉਹਦੀ ਪਾਵਰ ਆ ਉਹਦੇ ਨਾਲ ਜਾਊਗੀ, ਉਹਦਾ ਗਏ ਸਾਡੇ ਚ ਆਊਗਾ। ਜੋ ਗਿਆ ਅਸੀਂ ਉਹਦੇ ਨਾਲ ਮਰਨ ਨੂੰ ਤਿਆਰ ਖੜੇ ਆ। ਜਿੰਨਾ ਚਿਰ ਸਰਕਾਰ ਸਾਡੀਆਂ ਨਹੀਂ ਮੰਗਾਂ ਮੰਨਦੀ, ਓਨਾ ਚਿਰ ਸਾਡਾ ਐਂ ਸੰਘਰਸ਼ ਚੱਲੂਗਾ ਜੀ।
ਤੇ ਸਾਥ ਕਿਉਂ ਨਹੀਂ ਦੇ ਰਹੇ ਬਾਬਾ, ਲੱਗਦਾ ਦੂਜੀਆਂ ਜਥੇਬੰਦੀਆਂ ਵਾਲੇ ਕਿਉਂ ਚੁੱਪ ਆ?
ਵੇਖੋ ਜੀ, ਉਹਨਾਂ ਦੀ ਕੋਈ ਕੀ ਪ੍ਰੋਬਲਮ ਹੈ, ਉਹਨਾਂ ਨੂੰ ਪਤਾ ਇਹਨਾਂ ਗੱਲਾਂ ਦਾ। ਉਹ ਕਹਿੰਦੇ ਵੀ ਸਾਡਾ ਤਾਲਮੇਲ ਹੋ ਸਕਦਾ, ਸਾਥ ਨਹੀਂ ਹੋ ਸਕਦਾ। ਇਹ ਕੀ ਕਾਰਨ ਹੈ? ਉਹਨਾਂ ਨੂੰ ਕੋਈ ਕਾਰਨ ਹੋਊਗਾ। ਪਰ ਜਿਹੜਾ ਸਾਡੇ ਬੰਦੇ ਦਾ ਕਾਰਨ ਹੈ, ਇਹ ਸਾਨੂੰ ਬਾਹਲਾ ਚੰਗਾ ਸੋਹਣਾ ਲੱਗਦਾ ਕਾਰਨ, ਜਿਹੜਾ ਸਹੀ ਖੜਾ ਬੰਦਾ, ਉਹਨਾਂ ਦੇ ਪੈਰਾਂ ਥੱਲੇ ਕੁਝ ਹੋਣਾ ਨਹੀਂ ਜਾਂਦਾ ਜਾਂ ਉਹਨਾਂ ਦੇ ਪੱਲੇ ਨਹੀਂ ਕੁਝ ਹੋਣਾ, ਹਨਾ ਜੀ। ਚਾਹੇ ਉਹ ਵੱਡੇ ਲੀਡਰ ਹੈ, ਚਾਹੇ ਮੇਰੇ ਗੋਲੀ ਵੀ ਮਾਰ ਦੇਣ, ਮੈਂ ਸੱਚੀ ਗੱਲ ਹੀ ਕਰ ਰਿਹਾ, ਸੱਚੀਆਂ ਹੀ ਕਰੂੰਗਾ। ਇੱਕ ਵਾਰੀ ਆਏ ਆ, ਇੱਕ ਵਾਰੀ ਜਾਵਾਂਗੇ। ਜੇ ਸਾਡੇ ਬੰਦੇ ਨੂੰ ਕੁਝ ਹੁੰਦਾ ਹੈ, ਅਸੀਂ ਉਹਦੇ ਨਾਲ ਮਰਨ ਨੂੰ ਤਿਆਰ ਖੜੇ ਹਾਂ। ਜਿੰਨਾ ਚਿਰ ਸਾਡੀਆਂ ਮੰਗਾਂ ਦਾ ਹੱਲ ਨਹੀਂ ਹੁੰਦਾ, ਓਨਾ ਚਿਰ ਅਸੀਂ ਇੱਥੇ ਹੀ ਰਹਾਂਗੇ।
ਸਾਰਿਆਂ ਦਾ ਫਰਜ਼ ਬਣਦਾ ਜੀ, ਕੋਈ ਵੀ ਜਥੇਬੰਦੀ ਨਾਲ ਜੁੜੇ ਨੇ, ਕੋਈ ਵੀ ਵਰਕਰ ਨੇ, ਵੀ ਉਹਨਾਂ ਸਾਰਿਆਂ ਦਾ ਫਰਜ਼ ਬਣਦਾ ਵੀ ਅੱਜ ਆਪਾਂ ਇੱਥੇ ਆ ਕੇ ਬੈਠੀਏ। ਹੁਣ ਬਾਪੂ ਜੀ ਡੱਲੇਵਾਲ ਸਾਹਿਬ ਅੱਜ 20 ਦਿਨ ਹੋ ਗਏ ਘੱਟੋ ਘੱਟ ਉਹਨਾਂ ਨੂੰ ਕਿ ਉਹਨਾਂ ਨੇ ਇਕੱਲੇ ਪਾਣੀ ਦੇ ਬਿਨਾਂ ਕੁਝ ਵੀ ਨਹੀਂ ਖਾਧਾ ਪੀਤਾ, ਤੇ ਸਾਰਿਆਂ ਦਾ ਫਰਜ਼ ਬਣਦਾ, ਜਿਹੜੇ ਘਰਾਂ 'ਚ ਬੈਠੇ ਆ, ਸਾਰੇ ਨੌਜਵਾਨਾਂ ਨੂੰ, ਵੀਰਾਂ ਨੂੰ ਬੇਨਤੀ ਹੈ, ਮੇਰੇ ਮਾਂ ਭੈਣਾਂ ਨੂੰ, ਕਿ ਵੱਧ ਤੋਂ ਵੱਧ ਆਪਾਂ ਅੰਦੋਲਨ ਵਿੱਚ ਪਹੁੰਚੀਏ, ਆਪਾਂ ਜੋ ਮੋਰਚਾ ਫਤਿਹ ਕਰ ਸਕੀਏ। ਤੇ ਬਾਕੀ ਦੂਜੀ ਗੱਲ ਰਹੀ, ਕਿਉਂਕਿ ਆਪਣੇ ਵਾਸਤੇ ਹੀ ਬਾਪੂ, ਸਾਰੀਆਂ ਜਥੇਬੰਦੀਆਂ ਨੂੰ ਬੇਨਤੀ ਆ ਵੀ ਵਾਰੀ ਵਾਰੀ ਕਰਦੇ ਬੇਨਤੀ ਵੀ ਸਾਰੇ ਆ ਕੇ ਬੈਠਣ ਜੀ।
ਦੂਜੇ ਜਥੇਬੰਦੀਆਂ ਤਾਂ ਕਹਿੰਦੀਆਂ ਵੀ ਜਿਵੇਂ ਉਗਰਾਹਾਂ ਸਾਹਿਬ ਦੀ ਗੱਲ ਕਰ ਲਈਏ, ਉਹ ਕਹਿੰਦੇ ਰਵਾਇਤ ਹੀ ਨਹੀਂ ਗੀ ਭੁੱਖ ਹੜਤਾਲ ਦੀ, ਸਿੱਖ ਤਾਂ ਰੱਖਦੇ ਨਹੀਂ ਹੁੰਦੇ, ਸੰਘਰਸ਼ ਵਾਲਾ ਕੰਮ ਹੈ।
ਨਹੀਂ ਨਹੀਂ, ਉਹ ਤਾਂ ਉਹਨਾਂ ਦਾ ਪਹਿਲਾਂ ਹੀ ਇਹੀ ਰਿਹਾ ਜੀ, ਉਹ ਤਾਂ ਹਰੇਕ ਕੰਮ 'ਚ ਵਿਰੋਧ ਕਰਿਆ ਜੀ ਜਥੇਬੰਦੀ ਸਿੱਧੂਪੁਰ ਦਾ ਉਹਨਾਂ ਨੇ। ਸਾਡਾ ਫਰਜ਼ ਬਣਦਾ ਜੀ, ਮੈਂ ਤਾਂ ਇੱਕ ਵਰਕਰਾਂ ਨੂੰ ਬੇਨਤੀ ਕਰਦਾ ਵੀ ਵੱਧ ਤੋਂ ਵੱਧ ਪਹੁੰਚੋ, ਕਿਉਂਕਿ ਐਡਾ ਵੱਡਾ ਵਧੀਆ ਲੀਡਰ ਸਾਨੂੰ ਫਿਰ ਮੁੜ ਕੇ ਨਹੀਂ ਮਿਲਣਾ। ਸਾਰਿਆਂ ਨੂੰ ਬੇਨਤੀ ਸਾਡੀ, ਵਾਰੀ ਵਾਰੀ ਬੇਨਤੀ ਕਰਦੇ ਹਾਂ ਅਸੀਂ ਤਾਂ, ਹੱਥ ਬੰਨ੍ਹ ਕੇ ਬੇਨਤੀ ਸਾਡੀ ਤਾਂ ਵੀ ਭਾਈ ਵੱਧ ਤੋਂ ਵੱਧ ਅੰਦੋਲਨ ਵਿੱਚ ਪਹੁੰਚੋ ਜੀ।
ਇੱਕ ਕੈਂਸਰ ਦਾ ਮਰੀਜ਼ ਹੋ ਕੇ ਵੀ ਹਨਾ ਇਹਨਾਂ ਨਾਲ ਲੜੀ ਜਾਣਾ।
ਹਾਂਜੀ ਹਾਂਜੀ, ਮੈਂ ਇੱਕ ਪਿਛਲੇ ਅੰਦੋਲਨ ਵੇਲੇ ਵੀ ਮੈਂ ਸਾਲ ਭਰ ਦਿੱਲੀ ਵਿੱਚ ਰਿਹਾ ਜੀ ਅੰਦੋਲਨ ਵੇਲੇ, ਉਦੋਂ ਵੀ ਬਾਪੂ ਜੀ ਆਪਦੀ ਕੈਂਸਰ ਦੀ ਦਵਾਈ ਲੈਂਦੇ ਸੀ, ਤੇ ਉਹਨਾਂ ਨੇ ਅੱਜ ਦਵਾਈ ਛੱਡਤੀ, ਆਪ ਦਾ ਹੀ ਮਨ ਔਖਾ ਹੁੰਦਾ ਜੀ।
ਵੀ ਵਿਚਾਰਾ ਜੀ ਆਪਣੀ ਸਾਡੀ ਖਾਤਰ ਉਹ ਆਪਣੀ ਜਾਨ ਤਲੀ ਧਰੀ ਬੈਠਾ ਤੇ ਅਸੀਂ ਘਰਾਂ 'ਚ ਬੈਠੇ ਹਾਂ, ਤਾਂ ਸਾਡਾ ਫਰਜ਼ ਬਣਦਾ ਜੀ ਅਸੀਂ ਵੱਧ ਤੋਂ ਵੱਧ ਇਕੱਠ ਕਰੀਏ, ਬਾਪੂ ਨਾਲ ਆਪਣਾ ਸਹਾਰਾ ਬਣੀਏ, ਕਿਉਂਕਿ ਸਹਾਰਾ ਹੀ ਹੈ ਜੀ ਸਾਡਾ ਤਾਂ। ਤੇ ਬਾਪੂ ਜੀ ਸਾਡਾ ਸਹਾਰਾ ਹੀ, ਸਾਡੇ ਪਰਿਵਾਰਕ ਮੈਂਬਰਾਂ ਤੋਂ ਵੱਧ ਕੇ ਨੇ ਸਾਡੇ ਵਾਸਤੇ। ਤੇ ਮੇਰਾ ਇਹੀ ਮੇਰੇ ਹੱਥ ਬੰਨ੍ਹ ਕੇ ਬੇਨਤੀ ਹੈ ਮੇਰੇ ਮਾਵਾਂ ਨੂੰ, ਭੈਣਾਂ ਨੂੰ, ਨੌਜਵਾਨ ਵੀਰਾਂ ਨੂੰ ਕਿ ਵੱਧ ਤੋਂ ਵੱਧ ਪਹੁੰਚੋ ਜੀ। ਤੇ ਸਾਰੇ ਮਾਨਸਾ ਜ਼ਿਲ੍ਹੇ ਨੂੰ ਖਾਸ ਕਰਕੇ ਬੇਨਤੀ ਆ, ਬਠਿੰਡਾ ਜ਼ਿਲ੍ਹੇ ਨੂੰ ਵੱਧ ਤੋਂ ਵੱਧ ਪਹੁੰਚੋ ਜੀ।
ਦਰਸ਼ਨ ਸਿੰਘ, ਪਿੰਡ ਝੰਡਾ ਕਲਾਂ, ਜ਼ਿਲ੍ਹਾ ਮਾਨਸਾ ਹੈ।
ਲਾਈ ਬੈਠੇ ਹੋ ਫਿਰ ਰੌਣਕ ਪੂਰੀ?
ਹਾਂਜੀ, ਬਿਲਕੁਲ ਲਾਈ ਬੈਠੇ ਰੌਣਕ। ਅਸੀਂ ਤਾਂ ਮਤਲਬ 13 ਫਰਵਰੀ ਤੋਂ ਲਾਈ ਬੈਠੇ ਇੱਥੇ, ਤੇ ਜਿੰਨਾ ਚਿਰ ਇਹ ਮਸਲਾ ਹੱਲ ਨਹੀਂ ਹੁੰਦਾ, ਇੱਥੇ ਹੀ ਰਹਾਂਗੇ, ਮਸਲਾ ਹੱਲ ਕਰਾ ਕੇ ਜਾਵਾਂਗੇ।
ਸਰਕਾਰ ਤੇ ਕੋਈ ਅਸਰ ਹੀ ਨਹੀਂ ਹੋ ਰਿਹਾ, ਕੀ ਲੱਗਦਾ ਹੈ?
ਇਹ ਸਰਕਾਰ ਅਸਰ ਹੁੰਦਾ ਜੀ, ਇਹ ਨਹੀਂ ਹੁੰਦਾ ਅਸਰ ਨਹੀਂ ਹੁੰਦਾ। ਹੁਣ ਸਰਕਾਰ ਮਹਿਸੂਸ ਨਹੀਂ ਕਰਾਉਂਦੀ ਹੁੰਦੀ ਵੀ ਬੋਲਣਾ ਨਹੀਂਗਾ, ਵੀ ਨਾ ਨਾ, ਇਹ ਅਸਰ ਹੋ ਰਿਹਾ ਹੈ, ਅਸਰ ਹੋਵੇ, ਜ਼ਰੂਰ ਹੋਵੇਗਾ। ਜਦੋਂ ਸਰਦਾਰ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਨੇ, ਇਸ ਦਾ ਦੇਸ਼ ਵਿਦੇਸ਼ਾਂ 'ਚ ਅਸਰ ਹੋ ਰਿਹਾ ਹੈ, ਅਸਰ ਜ਼ਰੂਰ ਹੋਵੇਗਾ। ਅੰਦੋਲਨ ਜਿੱਤ ਜਾਵਾਂਗੇ ਤਾਂ ਆਪਾਂ ਅੰਮ੍ਰਿਤਸਰ ਜੋ ਮੰਗਾਂ ਆਪਣੀਆਂ ਐਮਐਸਪੀ ਦੀ ਗਰੰਟੀ ਕਾਨੂੰਨ ਲੈ ਕੇ ਜਾਵਾਂਗੇ, ਜੋ ਕਿਸਾਨਾਂ ਦੀਆਂ ਹੈਗੀਆਂ ਮੰਗਾਂ, ਜਿਹੜਾ ਕਰਜ਼ਾ ਮਾਫੀ ਦੀ ਹੈ, ਉਹ ਲੈ ਕੇ ਜਾਵਾਂਗੇ, ਪਰਾਲੀ ਵਾਲਾ ਮੁੱਦਾ ਹੈ, ਜਿੰਨੇ ਵੀ ਆਪਣੇ 10 10 12 ਮੁੱਦੇ ਨੇ, ਉਹ ਹੱਲ ਕਰਾ ਕੇ ਜਾਵਾਂਗੇ, ਕਿਸੇ ਪਾਸੇ ਲੱਗ ਜਾਵਾਂਗੇ।
ਇਹ ਨਹੀਂ ਲੱਗਦਾ ਵੀ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋਣੀਆਂ ਚਾਹੀਦੀਆਂ? ਟਾਈਮ ਨਹੀਂ ਲੱਗਦਾ? ਐਮਐਸਪੀ ਤਾਂ ਸਾਰਿਆਂ ਨੇ ਲੈਣੀ ਹੈ, ਕਦੀ ਇਕੱਲੇ ਥੋੜਾ।
ਇਹ ਤੁਹਾਡੀ ਗੱਲ ਬਹੁਤ ਵਧੀਆ ਹੈ, ਇਕੱਠ 'ਚ ਤਾਂ ਬਰਕਤ ਹੈ ਹੀ ਹੈ ਆ। ਹੁਣ ਆਪਾਂ ਜੇ ਦੋ ਫੋਰਮ ਨੇ ਲੜਾਈ ਲੜ ਰਹੇ ਨੇ, ਉਹਨਾਂ ਜਥੇਬੰਦੀ ਫਰਜ਼ ਬਣਦਾ ਹੈ ਭਾਈ ਲੜਾਈ ਇੱਕੋ ਹੈ, ਇੱਕੋ ਮੰਗਾਂ ਨੇ ਆਪਣੀਆਂ, ਸਾਂਝੇ ਤੌਰ ਤੇ ਲੜੀਏ, ਸ਼ਕਤੀ ਮਿਲਦੀ ਹੈ, ਗੱਲ ਤੁਹਾਡੀ ਜਾਇਜ਼ ਹੈ। ਪਰ ਉਹਨਾਂ ਭਾਈ ਵਾਸਤੇ ਅਪੀਲ ਕਰਨਾ, ਭਾਈ ਸਾਰੇ ਆਓ, ਸਾਂਝੀਆਂ ਮੰਗਾਂ, ਸਾਂਝੇ ਦੇਸ਼ ਦੀਆਂ ਮੰਗਾਂ ਨੇ, ਵੱਡੀ ਲੜਾਈ ਹੈ, ਤਾਂ ਆਪਾਂ ਇਸ ਦਾ ਹਿੱਸਾ ਪਾਈਏ ਜੀ।
ਤੇ ਕਿੰਨੇ ਕੁ ਹੈਗੇ ਆ ਪਿੰਡ ਦੇ ਰੌਣਕ ਬੰਦੇ ਸਰ, ਜਿਵੇਂ ਆਪਣੇ ਤੇ?
ਸਾਡੇ ਜਾਂ ਸਾਡਾ ਟੈਂਟ ਏ, ਫੁੱਲ ਭਰਿਆ ਪਿਆ ਜੀ। ਇੰਨੀ ਰੌਣਕ ਹੈ ਹੁਣ, ਪਿਛਲੇ ਮਹੀਨੇ ਤੋਂ ਲੈ ਕੇ ਇੰਨੀ ਰੌਣਕ ਵਧੀ ਜਾਂਦੀ ਏ ਤੇ ਲੋਕਾਂ ਦਾ ਬਹੁਤ ਉਤਸ਼ਾਹ ਪੈਦਾ ਹੋ ਰਿਹਾ ਹੈ। ਤੇ ਕੱਲ੍ਹ ਜਥੇਬੰਦੀਆਂ ਤੋਂ ਸਾਰੇ ਟਿਕੈਤ ਸਾਰੇ ਆਏ ਨੇ ਤੇ ਉਸ ਨਾਲ ਵੀ ਬੜਾ ਪ੍ਰਭਾਵ ਪੈਂਦਾ ਹੈ ਤੇ ਬਹੁਤ ਜ਼ਿਆਦਾ ਮਾਈਆਂ, ਬੀਬੀਆਂ, ਭੈਣਾਂ ਸਾਰੀਆਂ ਇੱਥੇ ਆ ਰਹੀਆਂ ਹੈ। ਤੇ ਮਤਲਬ ਦਿਨੋਂ ਦਿਨ ਅੰਦੋਲਨ ਚੜ੍ਹਦੀ ਕਲਾ ਜਾ ਰਿਹਾ ਹੋਵੇਗਾ, ਬਿਲਕੁਲ ਹੋਵੇਗਾ। ਇਹ ਰੰਗ ਲਿਆਵੇਗਾ, ਜਿਹੜੀ ਜੋ ਡੱਲੇਵਾਲ ਸ਼ਹੀਦੀ ਮਤਲਬ ਮਰਨ ਵਰਤ ਰੱਖਿਆ ਨਾ, ਇਹ ਰੰਗ ਲਿਆਵੇਗੀ, ਜੋਸ਼ ਭਰਿਆ ਨੇ।